Dhan Guru Gobind Singh Ji channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਅੱਜ ਆਪਾਂ ਬੇਨਤੀਆਂ ਨੂੰ ਸਾਂਝਾ ਕਰਨਾ ਹੈ। ਪਿਆਰਿਓ, ਸਤਿਗੁਰੂ ਜੀ ਕਿਰਪਾ ਕਰਨ, ਮਿਹਰਾਮਤ ਕਰਨ। ਪਿਆਰਿਓ, ਚੀਨ ਦੇ ਵਿੱਚ ਨਵੇਂ ਵਾਇਰਸ ਦੀ ਦਸਤਕ ਹੋ ਚੁੱਕੀ ਹੈ, ਸਿੱਧਾ ਦਿਮਾਗ ਤੇ ਹਮਲਾ ਕਰਦਾ ਹੈ ਤੇ ਤੁਸੀਂ ਪੂਰੀ ਜਾਣਕਾਰੀ ਜਿਹੜੀ ਹੈ ਉਸ ਦੇ ਬਾਰੇ ਲੈ ਸਕਦੇ ਹੋ, ਕਿਵੇਂ ਕਿਵੇਂ ਉਸ ਤੋਂ ਬਚਾਅ ਹੋ ਸਕਦੇ ਨੇ। ਆਪਾਂ ਬੇਨਤੀਆਂ ਜਿਹੜੀਆਂ ਨੇ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਬਹੁਤ ਵੱਡੀ ਲੋੜ ਹੈ ਅੱਜ ਦੇ ਸਮੇਂ ਦੇ ਵਿੱਚ ਬਚਣ ਦੇ ਲਈ, ਅੱਜ ਦੇ ਸਮੇਂ ਨੂੰ ਵਿਚਾਰਨ ਦੇ ਲਈ ਪਿਆਰਿਓ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਜੋ ਅੱਜ ਤੱਕ ਇਹ ਸਭ ਕੁਝ ਹੋ ਰਿਹਾ ਹੈ ਬਹੁਤ ਜ਼ਿਆਦਾ ਗਲਤ ਹੋ ਰਿਹਾ ਹੈ। ਪਿਆਰਿਓ, ਬਹੁਤ ਗਲਤ ਹੋ ਰਿਹਾ, ਕਿਉਂਕਿ ਪਹਿਲਾਂ ਵੀ ਜਿਹੜੀ ਹੈ ਕਰੋਨਾ ਨੇ ਸਾਨੂੰ ਬੜੀ ਵੱਡੀ ਮਾਰ ਦਿੱਤੀ, ਬਹੁਤ ਜ਼ਿਆਦਾ ਵੱਡਾ ਸਾਡਾ ਨੁਕਸਾਨ ਹੁੰਦਾ ਹੈ, ਬਹੁਤ ਵੱਡਾ ਸਾਡਾ ਨੁਕਸਾਨ ਹੋਇਆ, ਬਹੁਤ ਵੱਡਾ ਸਾਡਾ ਨੁਕਸਾਨ ਕੀਤਾ ਗਿਆ ਉਸ ਸਮੇਂ ਦੇ ਵਿੱਚ। ਪਰ ਹੁਣ ਚੀਨ ਦੇ ਵਿੱਚ ਇੱਕ ਨਵੇਂ ਵਾਇਰਸ ਦੀ ਦਸਤਕ ਹੋਈ ਹੈ, ਜਿਹਦੇ ਲੱਛਣ ਨੇ ਕਿ ਉਹ ਦਿਮਾਗ ਤੇ ਔਰ ਦਿਲ ਤੇ ਸਿੱਧਾ ਅਸਰ ਕਰਦਾ ਹੈ। ਇੱਕ ਨਵਾਂ ਵਾਇਰਸ ਹੈ, ਉਹਦੀ ਖੋਜ ਨਾਲ ਇੱਕ ਵਾਰ ਫਿਰ ਡਰ ਫੈਲ ਗਿਆ ਹੈ। ਮੀਡੀਆ ਰਿਪੋਰਟਾਂ ਦੇ ਅਨੁਸਾਰ ਚੀਨ ਦੇ ਵਿੱਚ ਇੱਕ ਨਵੇਂ ਵਾਇਰਸ ਦੀ ਖੋਜ ਹੋਈ ਆ, ਜਿਸ ਨੂੰ ਵੈਟਲੈਂਡ ਵਾਇਰਸ ਯਾਨੀ ਕਿ WELV ਨਾਮ ਜਿਹੜਾ ਉਸਦਾ ਦਿੱਤਾ ਗਿਆ, ਜੋ ਟਿੱਕ ਕੇ ਕੱਟਣ ਨਾਲ ਮਨੁੱਖਾਂ ਵਿੱਚ ਫੈਲ ਸਕਦਾ ਹੈ। ਪਰ ਦੂਜੇ ਵਾਇਰਸਾਂ ਦੇ ਮੁਕਾਬਲੇ ਇਸ ਨੂੰ ਜ਼ਿਆਦਾ ਖਤਰਨਾਕ ਕਿਹਾ ਜਾ ਰਿਹਾ ਹੈ, ਕਿਉਂਕਿ ਇਹ ਸਿੱਧਾ ਦਿਮਾਗ ਤੇ ਹਮਲਾ ਕਰਦਾ ਹੈ, ਜਿਸ ਕਾਰਨ ਮਰੀਜ਼ ਕੋਮਾ ਦੇ ਵਿੱਚ ਚਲਾ ਜਾਂਦਾ ਹੈ। ਮਰੀਜ਼ ਕੋਮਾ ਦੇ ਵਿੱਚ ਚਲਿਆ ਜਾਂਦਾ ਹੈ ਤੇ ਉਸ ਵਕਤ ਫਿਰ ਮੁਸ਼ਕਲ ਹੋ ਜਾਂਦੀ ਆ, ਕਿਉਂਕਿ ਸਭ ਤੋਂ ਵੱਧ ਮੁਸ਼ਕਲ ਜਿਹੜੀ ਹੈ ਉਹਨਾਂ ਲੋਕਾਂ ਨੂੰ ਹੁੰਦੀ ਹੈ ਜਿਨ੍ਹਾਂ ਤੇ ਅਸਰ ਹੋ ਜਾਂਦਾ ਹੈ। ਹਾਲਾਂਕਿ ਇਸ ਵਾਇਰਸ ਦੀ ਪਹਿਲੀ ਵਾਰ ਜੂਨ 2019 ਦੇ ਵਿੱਚ ਚੀਨ ਦੇ ਜਿੰਜੂ ਸ਼ਹਿਰ ਦੇ ਇੱਕ 61 ਸਾਲਾ ਮਰੀਜ਼ ਦੇ ਵਿੱਚ ਪਛਾਣ ਕੀਤੀ ਗਈ ਸੀ, ਜੋ ਅੰਦਰੂਨੀ ਮੰਗੋਲੀਆ ਦੇ ਗਿੱਲੇ ਖੇਤਰਾਂ ਦੇ ਵਿੱਚ ਟਿੱਕਾਂ ਦੇ ਕੱਟਣ ਤੋਂ 5 ਦਿਨਾਂ ਬਾਅਦ ਬਿਮਾਰ ਹੋ ਗਿਆ ਸੀ। ਇਸ ਬੁਖਾਰ ਦੇ ਵਿੱਚ ਮਰੀਜ਼ ਦੇ ਵਿੱਚ ਪਹਿਲਾਂ ਬੁਖਾਰ, ਸਿਰ ਦਰਦ, ਚੱਕਰ ਆਉਣੇ ਅਤੇ ਉਲਟੀਆਂ ਵਰਗੇ ਲੱਛਣ ਦਿਖਾਈ ਦਿੰਦੇ ਸੀ।
ਹਾਲਾਂਕਿ ਅਜੇ ਤੱਕ ਇਸ ਵਾਇਰਸ ਬਾਰੇ ਜ਼ਿਆਦਾ ਜਾਣਕਾਰੀ ਸਾਹਮਣੇ ਨਹੀਂ ਆਈ, ਪਰ ਕਿਹਾ ਜਾ ਰਿਹਾ ਹੈ ਕਿ ਇਸ ਬੁਖਾਰ ਦਾ ਅਸਰ ਦਿਮਾਗ ਤੇ ਸਭ ਤੋਂ ਜ਼ਿਆਦਾ ਦਿਖਾਈ ਦੇ ਰਿਹਾ ਹੈ, ਕਿਉਂਕਿ ਇਸ ਵਾਇਰਸ ਦੇ ਨਾਲ ਸੰਕਰਮਿਤ ਇੱਕ ਮਰੀਜ਼ ਕੋਮਾ ਦੇ ਵਿੱਚ ਚਲਾ ਗਿਆ, ਜਾਣੀ ਕਿ ਜੋ ਉਹਨਾਂ ਨੇ ਅੰਕੜੇ ਇਕੱਠੇ ਕੀਤੇ ਨੇ। ਭਾਰਤ ਤੇ ਇਸ ਦਾ ਪ੍ਰਭਾਵ ਪੈ ਚੁੱਕਿਆ ਹੈ। ਮਹਾਮਾਰੀ ਵਿਗਿਆਨੀਆਂ ਨੇ ਇਹ ਮੰਨ ਲਿਆ ਹੈ, ਕਹਿੰਦੇ ਇਸ ਤਰ੍ਹਾਂ ਦੇ ਜਿਹੜੇ ਵਾਇਰਸ ਨੇ ਨਾ, ਉਹ ਚੀਨ ਵਿੱਚ ਪਹਿਲਾਂ ਵੀ ਆਉਂਦੇ ਰਹੇ ਨੇ। ਇਹ ਜਿਹੜਾ ਵਾਇਰਸ ਹੈ, ਇਹ ਕੀੜਿਆਂ ਤੋਂ ਮਨੁੱਖਾਂ ਤੱਕ ਫੈਲਿਆ। ਅਜਿਹੇ ਵਾਇਰਸ ਦਿਮਾਗ ਤੇ ਹਮਲਾ ਕਰਦੇ ਨੇ। ਹਾਲਾਂਕਿ ਚੀਨ 'ਚ ਪਾਏ ਗਏ ਵੈਟਲੈਂਡ ਵਾਇਰਸ ਕਾਰਨ ਭਾਰਤ ਦੇ ਵਿੱਚ ਘਬਰਾਉਣ ਦੀ ਜਿਹੜੀ ਹੈ ਉਹ ਲੋੜ ਨਹੀਂ ਹੈ। ਥੋੜ੍ਹੀ ਬਹੁਤੀ ਆਸ਼ੰਕਾ ਜਿਹੜੀ ਉਹਨਾਂ ਨੇ ਜਤਾਈ ਹੈ ਤੇ ਹੁਣ ਉਹਨਾਂ ਨੇ ਨਮੂਨੇ ਜ਼ਾਹਰ ਕੀਤੇ ਵੀ ਇਹ ਫੈਲਦਾ ਕਿਵੇਂ ਹੈ। ਸ਼ੁਰੂਆਤੀ ਜਾਂਚ ਜਦੋਂ ਕੀਤੀ ਗਈ, ਖੋਜਕਰਤਾਵਾਂ ਨੇ ਉੱਤਰੀ ਚੀਨ ਦੇ ਵਿੱਚ ਗਹਿਰਾਈ ਨਾਲ ਜਾਂਚ ਸ਼ੁਰੂ ਕੀਤੀ ਜਦੋਂ, ਜਿੱਥੇ ਉਹਨਾਂ ਨੇ ਵੱਖ-ਵੱਖ ਥਾਵਾਂ ਲਗਭਗ 14,600 ਟਿੱਕਾਂ ਨੂੰ ਇਕੱਠਾ ਕੀਤਾ। ਇਹਨਾਂ ਵਿੱਚੋਂ ਲਗਭਗ 2% ਨੇ WELV genetic ਸਮੱਗਰੀ ਲਈ ਸਕਾਰਾਤਮਕ ਟੈਸਟ ਕੀਤਾ। ਮੁੱਖ ਤੌਰ ਤੇ ਹੈਮਾਫਾਈਸਲਿਸ ਕਨਸੀਨਾ ਸਪੀਸੀਜ਼ ਤੋਂ ਟਿੱਕਾ ਤੋਂ ਇਲਾਵਾ ਇਹ ਵਾਇਰਸ ਭੇਡਾਂ, ਘੋੜਿਆਂ ਤੇ ਸੂਰਾਂ ਦੇ ਵਿੱਚ ਪਾਇਆ ਗਿਆ। ਹੁਣ ਅਜਿਹੀ ਸਥਿਤੀ ਦੇ ਵਿੱਚ ਖੋਜਕਰਤਾਵਾਂ ਨੇ ਇਸ ਖੇਤਰ ਦੇ ਵਿੱਚ ਕੰਮ ਕਰਨ ਵਾਲੇ ਜਿਹੜੇ ਲੋਕ ਸੀ, ਉਹਨਾਂ ਦੇ ਖੂਨ ਦੇ ਨਮੂਨਿਆਂ ਦਾ ਵਿਸ਼ਲੇਸ਼ਣ ਕਰਨਾ ਸ਼ੁਰੂ ਕਰ ਦਿੱਤਾ। ਹੁਣ ਜਿਸ ਦੇ ਵਿੱਚ 640 ਵਿੱਚੋਂ 12 ਲੋਕਾਂ ਨੇ WLV ਦੇ ਵਿਰੁੱਧ ਐਂਟੀਬਾਇਓਟਿਕਸ ਬਣਾਈਆਂ, ਜਦੋਂ ਕਿ ਹੋਰ 20 ਇਸ ਵਾਇਰਸ ਦੇ ਨਾਲ ਪੋਜ਼ੀਟਿਵ ਪਾਏ ਗਏ। ਇਹਦੇ ਵਿੱਚ ਬੁਖਾਰ, ਚੱਕਰ ਆਉਣੇ, ਸਿਰ ਦਰਦ, ਦਸਤ ਅਤੇ ਮਤਲੀ ਵਰਗੇ ਲੱਛਣ ਪਾਏ ਗਏ ਨੇ। ਇੱਕ ਮਰੀਜ਼ ਤਾਂ ਦਿਮਾਗ ਅਤੇ ਰੀੜ੍ਹ ਦੀ ਹੱਡੀ ਵਿੱਚ ਚਿੱਟੇ ਲਹੂ ਦੇ ਸੈੱਲਾਂ ਦੀ ਜ਼ਿਆਦਾ ਗਿਣਤੀ ਕਾਰਨ ਕੋਮਾ ਦੇ ਵਿੱਚ ਜਾਣਾ ਪੈ ਗਿਆ। ਇੱਕ ਬਾਕੀ ਮਰੀਜ਼ ਇਲਾਜ ਤੋਂ ਬਾਅਦ ਠੀਕ ਹੋ ਗਏ। ਹੁਣ ਦਿਮਾਗ ਨੂੰ ਪ੍ਰਭਾਵਿਤ ਕਰਦਾ ਹੈ, ਉਹ ਕਿਵੇਂ? ਚੂਹਿਆਂ ਤੇ ਪ੍ਰਯੋਗਸ਼ਾਲਾ ਦੇ ਪ੍ਰਯੋਗਾਂ ਨੇ ਦਿਖਾਇਆ ਕਿ WELV ਘਾਤਕ ਲਾਗਾਂ ਦਾ ਕਾਰਨ ਬਣ ਸਕਦਾ ਹੈ, ਸੰਭਾਵੀ ਤੌਰ ਤੇ ਦਿਮਾਗੀ ਪ੍ਰਣਾਲੀ ਨੂੰ ਪ੍ਰਭਾਵਿਤ ਕਰ ਸਕਦਾ ਹੈ। ਕੁਝ ਮਾਮਲਿਆਂ ਵਿੱਚ ਇਹ ਹਲਕਾ ਹੁੰਦਾ ਹੈ ਅਤੇ ਦੂਜਿਆਂ ਵਿੱਚ ਇਹ ਬਹੁਤ ਗੰਭੀਰ ਸਮੱਸਿਆਵਾਂ ਪੈਦਾ ਕਰ ਸਕਦਾ ਹੈ। ਖਾਸ ਤੌਰ ਤੇ ਇਹ ਦਿਮਾਗ ਨਾਲ ਸੰਬੰਧਿਤ ਸਮੱਸਿਆਵਾਂ ਦਾ ਕਾਰਨ ਬਣ ਸਕਦਾ ਹੈ। ਇਸ ਤੋਂ ਇਲਾਵਾ ਖੋਜਕਰਤਾਵਾਂ ਨੇ ਵੱਖ-ਵੱਖ ਖੇਤਾਂ ਤੋਂ ਜਾਨਵਰਾਂ 'ਚ ਪਾਏ ਜਾਣ ਵਾਲੇ 125 ਵਾਇਰਸਾਂ ਦੀ ਪਹਿਚਾਣ ਕੀਤੀ ਹੈ, ਜਿਨ੍ਹਾਂ 'ਚੋਂ 36 ਵਾਇਰਸ ਨਵੇਂ ਦੱਸੇ ਜਾਂਦੇ ਨੇ, ਜਿਨ੍ਹਾਂ ਬਾਰੇ ਵਿਗਿਆਨੀ ਅਜੇ ਤੱਕ ਅਣਜਾਣ ਨੇ। ਖੋਜਕਰਤਾਵਾਂ ਦਾ ਕਹਿਣਾ ਹੈ ਕਿ ਇਹਨਾਂ 'ਚੋਂ 39 ਵਾਇਰਸ ਅਜਿਹੇ ਨੇ ਜੋ ਜਾਨਵਰ ਤੋਂ ਜਾਨਵਰ ਅਤੇ ਫਿਰ ਇਨਸਾਨਾਂ ਦੇ ਵਿੱਚ ਫੈਲ ਸਕਦਾ ਹੈ।
ਜਿਹਦੇ ਨਾਲ ਗੰਭੀਰ ਬਿਮਾਰੀਆਂ ਹੋ ਸਕਦੀਆਂ ਨੇ। ਹਾਲਾਂਕਿ ਇਹ ਕਹਿਣਾ ਜਲਦਬਾਜ਼ੀ ਹੋਏਗੀ ਕਿ ਕਿੰਨੀ ਸੰਕਰਮਣ ਫੈਲਾਉਂਦੇ ਨੇ, ਪਰ ਚੀਨ ਇਹਨਾਂ ਨਵੇਂ ਵਾਇਰਸਾਂ ਤੇ ਨਜ਼ਰ ਰੱਖ ਰਿਹਾ ਹੈ ਤਾਂ ਜੋ ਇਹ ਕਰੋਨਾ ਵਾਂਗ ਘਾਤਕ ਸਾਬਤ ਨਾ ਹੋ ਸਕਣ ਤੇ ਲੋਕਾਂ ਨੂੰ ਜਿਹੜੀ ਹੈ ਬਹੁਤੀ ਦਿੱਕਤ ਪਰੇਸ਼ਾਨੀ ਉਹ ਜਿਹੜੀ ਨਾ ਆਵੇ। ਹੁਣ ਦਿਲ ਤੇ ਦਿਮਾਗ ਜੇਕਰ ਪ੍ਰਭਾਵ ਹੋ ਜਾਣਗੇ ਪ੍ਰਭਾਵਿਤ, ਕਰੋਨਾ ਤੋਂ ਵੀ ਖਤਰਨਾਕ ਇਹ ਮਹਾਮਾਰੀ ਦਾ ਜਿਹੜਾ ਖਤਰਾ ਹੈ। ਚੀਨ 'ਚ ਖਤਰਨਾਕ ਵਾਇਰਸ ਮਿਲਿਆ, ਭਾਰਤ ਨੂੰ ਸਿਰਫ ਅਲਰਟ ਕੀਤਾ ਗਿਆ ਵੀ ਤੁਸੀਂ ਸਿਰਫ ਅਲਰਟ ਹੋ ਜਾਓ, ਕਿਉਂਕਿ ਜੇਕਰ ਤੁਸੀਂ ਹੁਣ ਇਸ ਦੇ ਬਾਰੇ ਤਿਆਰੀ ਖਿੱਚੋਗੇ ਤਾਂ ਸ਼ਾਇਦ ਤੁਸੀਂ ਬਚ ਪਾਓਗੇ, ਨਹੀਂ ਤੁਹਾਡਾ ਬਚਣਾ ਨਾਮੁਮਕਿਨ ਹੈ, ਤੁਸੀਂ ਬਚ ਨਹੀਂ ਸਕਦੇ, ਨਹੀਂ ਤੁਸੀਂ ਬਚਣਾ, ਕਿਉਂਕਿ ਬਹੁਤ ਬਹੁਤ ਵੱਡੀ ਮੁਸ਼ਕਲ ਜਿਹੜੀ ਹੈ ਉਹ ਫਿਰ ਇਸੇ ਤਰ੍ਹਾਂ ਆ ਜਾਣੀ ਹੈ। ਜੇਕਰ ਇਹ ਆਪਣੇ ਕੋਲੇ ਰਹੀ ਮੁਸ਼ਕਲ ਤਾਂ ਫਿਰ ਬਹੁਤ ਵੱਡਾ ਜਿਹੜਾ ਕੰਮ ਆਪਣੇ ਖਰਾਬ ਹੋਣਾ, ਹੋਰ ਤਾਂ ਕਿਸੇ ਦਾ ਹੋਣਾ ਨਹੀਂ। ਇਸ ਕਰਕੇ ਕਹਿਣਾ ਵੀ ਜਦੋਂ ਵੀ ਆਪਾਂ ਕੋਈ ਕਾਰਜ ਕਰੀਏ ਤਾਂ ਬੜੇ ਸੋਚ ਸਮਝ ਕੇ ਕਰੀਏ। ਅੱਜ ਕੱਲ੍ਹ ਤਾਂ ਬਿਮਾਰੀਆਂ ਦਾ ਘਰ ਹੈ ਸਾਰਾ ਕੁਝ, ਖਾਣਾ ਪੀਣਾ ਹੋਰ, ਤੇ ਸਾਦਾ ਫੁਲਕਾ ਦਾਲ ਰੋਟੀ ਘਰ ਦੀ ਜਿਹੜੀ ਆ ਖਾਓ ਤੇ ਸ਼ਾਇਦ ਉਹਦੇ ਨਾਲ ਅਸੀਂ ਬਚੇ ਰਹੀਏ ਕੁਝ ਸਮਾਂ। ਤਾਂ ਜਿੰਨੀਆਂ ਅਸੀਂ ਬਾਹਰਲੀਆਂ ਚੀਜ਼ਾਂ ਜੰਕ ਫੂਡ, ਫਾਸਟ ਫੂਡ ਖਾਵਾਂਗੇ ਤੇ ਬਿਮਾਰੀਆਂ ਤਾਂ ਫਿਰ ਆਉਣਗੀਆਂ ਆਉਣਗੀਆਂ। ਸਰਬੱਤ ਦੇ ਭਲੇ ਦੀ ਅਰਦਾਸ ਜ਼ਰੂਰ ਕਰਿਆ ਕਰੋ, ਕਿਉਂਕਿ ਗੁਰੂ ਤੋਂ ਵੱਡਾ ਕੋਈ ਨਹੀਂ, ਉਸ ਵਾਹਿਗੁਰੂ ਤੋਂ, ਅਕਾਲ ਪੁਰਖ ਤੋਂ ਵੱਡਾ ਕੋਈ ਹੋਰ ਨਹੀਂ। ਜੇ ਉਹ ਜਨਮ ਦੇਣ ਵਾਲਾ ਹੈ, ਬਚਾਉਣ ਵਾਲਾ ਵੀ ਉਹ ਹੈ। ਮਾਰਨ ਵਾਲਾ ਕੋਈ ਨਹੀਂ ਹੈਗਾ, ਮਾਰਨ ਵਾਲਾ ਕੋਈ ਨਹੀਂ ਜੰਮਿਆ। ਜੇ ਉਹ ਬਚਾਉਣ ਵਾਲਾ ਬੈਠਾ ਹੈ ਨਾ, ਉਹ 'ਤੇ ਭਰੋਸਾ ਕਰਕੇ ਇੱਕ ਵਾਰੀ ਚੱਲਿਓ, ਸਤਿਗੁਰ ਅੱਗੇ ਅਰਦਾਸ ਕਰਿਓ। ਹੁਣ ਕਰੋਨਾ ਕਾਲ ਦੇ ਵਿੱਚ ਕਿੰਨਾ ਕੁਝ ਆਪਾਂ ਨੇ ਝੱਲਿਆ, ਪ੍ਰਸ਼ਾਦ ਤੱਕ ਨਹੀਂ ਲਿਆ ਇੱਕ ਦੂਜੇ ਤੋਂ, ਹੱਥਾਂ ਨਾਲ ਐਂ ਕਰਕੇ ਜੇ ਵੋ ਫਲਾਣਾ, ਤੇ ਉਹ ਚੀਜ਼ਾਂ ਬਹੁਤ ਅੱਗੇ ਨੇ, ਪਰ ਜਿਨ੍ਹਾਂ ਨੇ ਭਰੋਸਾ ਰੱਖਿਆ ਤੇ ਉਹਨਾਂ ਦਾ ਵਿਗੜਿਆ ਵੀ ਕੱਖ ਨਹੀਂ। ਸੋ ਇਹ ਯਾਦ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ।